ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਅੱਜ ਆਪਾਂ ਤੁਹਾਡੇ ਲਈ ਕਾਟਨ ਪ੍ਰਿੰਟ ਦਾ ਬਹੁਤ ਹੀ ਸੋਹਣਾ ਜਿਹਾ ਜਿਹੜਾ ਹੈਗਾ ਆਊਟਫਿਟ ਲੈ ਕੇ ਆਏ ਹਾਂ। ਨੈਕ ਡਿਜ਼ਾਈਨਿੰਗ ਤੁਸੀਂ ਇਹਦੀ ਦੇਖ ਸਕਦੇ ਹੋ ਇਦਾਂ ਕੀਤੀ ਹੋਈ ਹੈ ਤੇ ਬਾਜੂ ਦੇ ਉੱਪਰ ਵੀ ਆਪਾਂ ਇਹਦੇ ਇਦਾਂ ਬਲੈਕ ਪੈਚ ਲਗਾ ਕੇ, ਹੈ ਨਾ, ਵਿੱਚ ਲੇਸ ਲਗਾ ਕੇ ਇਦਾਂ ਆਪਾਂ ਇਹਦੇ ਡਿਜ਼ਾਈਨਿੰਗ ਦਿੱਤੀ ਹੈ ਤੇ ਸੈਂਟਰ ਪੈਨਲ ਦੇ ਵਿੱਚ ਆਪਾਂ ਜਿਹੜੀਆਂ ਹੈਗੀਆਂ ਲੇਸ ਦੀਆਂ ਇਹਦੇ ਵਿੱਚ ਡਿਜ਼ਾਈਨਿੰਗ ਕੀਤੀ ਹੈ ਤੇ ਇਦਾਂ ਪ੍ਰੋਪਰ ਘੇਰੇ ਤੇ ਇਹਦੇ ਉੱਪਰ ਚਾਕਾਂ ਦੇ ਉੱਪਰ ਵੀ ਆਪਾਂ ਇਦਾਂ ਡਿਜ਼ਾਈਨਿੰਗ ਕੀਤੀ ਹੈ। ਪ੍ਰੋਪਰ ਲੁੱਕ ਹੈ ਜਿਹੜੀ ਸੂਟ ਦੀ ਤੁਸੀਂ ਦੇਖ ਸਕਦੇ ਹੋ। ਬਾਟਮ ਦੇ ਉੱਪਰ ਆਪਾਂ ਇਹਦੇ ਆਰੀ ਵਰਕ ਕੀਤੇ, ਪੌਂਚਿਆਂ ਦੇ ਉੱਪਰ ਸਟ੍ਰੇਟ ਸਲਵਾਰ ਰੱਖੀ ਗਈ ਹੈ ਆਪਾਂ ਇਹਦੇ ਨਾਲ ਬਲੈਕ ਪਲੇਨ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜਿਹੜੀ ਇਹਦੀ ਹੈਗੀ ਹੈ ਡਿਜ਼ਾਈਨਿੰਗ ਬਹੁਤ ਜ਼ਿਆਦਾ ਅੱਛੀ ਬਣੀ ਹੈ ਸੂਟ ਦੀ। ਦੇਖੋ ਤੁਸੀਂ ਕਿੰਨੀ ਫਿਨਿਸ਼ਿੰਗ ਦੇ ਨਾਲ ਹੈਗਾ ਜਿਹੜਾ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ ਹੈ। ਪ੍ਰੋਪਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਇਹਦੇ ਵਿੱਚ ਕਲਰ ਯੂਜ਼ ਕੀਤੇ ਆ ਕਾਰੀਗਰ ਨੇ। ਬਹੁਤ ਹੀ ਸੋਹਣਾ ਜਿਹਾ ਇਹਦਾ ਸਟਾਫ ਹੈ ਸੂਟ ਦਾ ਤੇ ਫਾਈਨਲ ਲੁੱਕ ਦੇਖੋ ਤੁਸੀਂ ਸੂਟ ਦੀ, ਬਹੁਤ ਪਿਆਰਾ ਜਿਹਾ ਜਿਹੜਾ ਹੈਗਾ ਆਊਟਫਿਟ ਆਪਣਾ ਬਣ ਕੇ ਰੈਡੀ ਹੋਇਆ। ਦੁਪੱਟਾ ਹੈਗਾ ਜੀ ਇਹਦੇ ਨਾਲ, ਇਹਦੇ ਟੈਬੀ ਦਾ ਦੁਪੱਟਾ ਲਗਾਇਆ ਆਪਾਂ ਇਹਦੇ ਨਾਲ ਲਾਈਨਾਂ ਵਾਲਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸਟਾਫ ਹੈ ਦੁਪੱਟੇ ਦਾ ਵੀ। ਪ੍ਰੋਪਰ ਇਦਾਂ ਬਲੈਕ ਕਲਰ ਦੀ ਲੇਸ ਲਗਾ ਕੇ ਆਪਾਂ ਦੁਪੱਟੇ ਨੂੰ ਜਿਹੜੀ ਹੈਗੀ ਫਿਨਿਸ਼ਿੰਗ ਦਿੱਤੀ ਹੈ। ਕਿੰਨਾ ਪਿਆਰਾ ਜਿਹਾ ਜਿਹੜਾ ਸੂਟ ਹੈ ਬਣ ਕੇ ਰੈਡੀ ਹੋਇਆ ਹੈ, ਦੇਖੋ ਤੁਸੀਂ। ਤੇ ਤੁਸੀਂ ਵੀ ਇੱਦਾਂ ਸਾਡੇ ਕੋਲੋਂ ਸੋਹਣੇ ਸੋਹਣੇ ਜਿਹੇ ਸੂਟ ਜਿਹੜੇ ਹੈਗੇ ਰੈਡੀ ਕਰਵਾਉਣ ਲਈ ਸਾਨੂੰ ਦਿੱਤੇ ਗਏ ਨੰਬਰ ਤੇ ਕਾਲ ਮੈਸੇਜ ਕਰੋ ਜੀ। ਓਕੇ, ਤੁਸੀਂ ਸਾਰੀ ਜਿਹੜੀ ਹੈਗੀ ਡਿਟੇਲ ਕਾਲ ਦੇ ਉੱਪਰ ਵੀ ਆਪਣੇ ਤੋਂ ਪੁੱਛ ਸਕਦੇ ਹੋ ਤੇ ਜਿਹੜਾ ਹੈਗਾ ਮੈਸੇਜ ਵੀ ਕਰ ਸਕਦੇ ਹੋ WhatsApp ਦੇ ਉੱਪਰ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.